ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਸੰਬੰਧੀ ਦਿੱਤੇ ਬਿਆਨਾਂ ਖਿਲਾਫ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਰੋਸ ਮਾਰਚ ਜਿਹੜਾ ਹੈ, ਰੋਸ ਪ੍ਰਦਰਸ਼ਨ ਜਿਹੜਾ ਹੈ, ਉਸ ਉਪਰੰਤ ਡੀਸੀ ਆਦਿੱਤਿਆ ਉੱਪਲ ਨੂੰ ਮੰਗ ਪੱਤਰ ਸੌਂਪਿਆ ਗਿਆ ਹੈ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸੱਦੇ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਪਠਾਨਕੋਟ ਵੱਲੋਂ ਜ਼ਿਲ੍ਹਾ ਪ੍ਰਧਾਨ ਤੇ ਸੁਜਾਨਪੁਰ ਤੋਂ ਕਾਂਗਰਸ ਵਿਧਾਇਕ ਨਰੇਸ਼ ਪੁਰੀ ਅਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਰਾਕੇਸ਼ ਕੁਮਾਰ ਬਬਲੀ ਦੀ ਅਗਵਾਈ ਹੇਠ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਉਹਨਾਂ ਕਿਹਾ ਹੈ ਕਿ ਅਮਿਤ ਸ਼ਾਹ ਵੱਲੋਂ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਵਿਰੁੱਧ ਕੀਤੀ ਗਈ ਟਿੱਪਣੀ ਜਿਹੜੀ ਹੈ ਨਿੰਦਣਯੋਗ ਹੈ ਤੇ ਅੱਜ ਦੇਸ਼ ਦਾ ਹਰ ਇੱਕ ਨਾਗਰਿਕ ਸੰਵਿਧਾਨ ਕਾਰਨ ਦੇਸ਼ ਵਿੱਚ ਸੁਰੱਖਿਅਤ ਹੈ, ਪਰ ਭਾਜਪਾ ਸੰਵਿਧਾਨ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਕਾਰਨ ਕਾਂਗਰਸ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਜੇਕਰ ਅਮਿਤ ਸ਼ਾਹ ਨੇ ਜਲਦੀ ਹੀ ਦੇਸ਼ ਦੀ ਜਨਤਾ ਤੋਂ ਮੁਆਫੀ ਨਾ ਮੰਗੀ ਤਾਂ ਕਾਂਗਰਸ ਪਾਰਟੀ ਵੱਲੋਂ ਉਹਨਾਂ ਖਿਲਾਫ ਪ੍ਰਦਰਸ਼ਨ ਜਾਰੀ ਰਹੇਗਾ। ਇਸ ਮੌਕੇ ਡਿਪਟੀ ਮੇਅਰ ਅਜੇ ਕੁਮਾਰ, ਬਲਾਕ ਪ੍ਰਧਾਨ ਜਰਨੈਲ ਸਿੰਘ, ਚਰਨਜੀਤ ਸਿੰਘ ਹੈਪੀ, ਪੁਰਸ਼ੋਤਮ, ਸਤੀਸ਼ ਮਹਾਜਨ, ਰਾਜਕੁਮਾਰ ਸਿਓਤਾ, ਐਸਸੀ ਸੈੱਲ ਦੇ ਮੁਖੀ ਗਣੇਸ਼ ਵਿੱਕੀ, ਉਪਦੇਸ਼ ਗੱਬਰ, ਓਬੀਸੀ ਸੈੱਲ ਦੇ ਪੰਜਾਬ ਸਕੱਤਰ ਅਮਰੀਕ ਸਿੰਘ, ਸੁਰਜੀਤਮ, ਸੰਜੀਵ ਸ਼ਰਮਾ, ਠਾਕੁਰ ਪ੍ਰਵੀਨ ਜਿਹੜੇ ਨੇ ਹਾਜ਼ਰ ਰਹੇ ਤੇ ਕੌਂਸਲਰ ਜੋਗਿੰਦਰ ਪਹਿਲਵਾਨ, ਕਿਸਾਨ ਸੈੱਲ ਦੀ ਮੁਖੀ ਰਜਨੀ ਮਨਹਾਸ, ਕੌਂਸਲਰ ਵਿਜੇ ਕੁਮਾਰ, ਦੇਸ਼ਰਾਜ, ਰੋਸ਼ਨ ਲਾਲ ਸੋਨੀ, ਸੋਨੂ, ਕੌਂਸਲਰ ਵਿਕਰਮਜੀਤ ਸਿੰਘ ਵਿੱਕੂ, ਬਲਜੀਤ ਸਿੰਘ ਟਿੰਕੂ, ਜੁਗਲ ਕਿਸ਼ੋਰ ਟੋਨੀ, ਪੱਪੂ, ਪ੍ਰਿੰਸ ਸਾਰਥੀ, ਇਹ ਸਾਰੇ ਜਿਹੜੇ ਨੇ ਇਸ ਮੌਕੇ ਤੇ ਮੌਜੂਦ ਸੀ।
ਪਿਛਲੇ ਦਿਨੋਂ ਜਿਹੜਾ ਅਮਿਤ ਸ਼ਾਹ ਨੇ ਲੋਕ ਸਭਾ ਦੇ ਵਿੱਚ ਇੱਕ ਅਭੱਦਰ ਟਿੱਪਣੀ ਕੀਤੀ ਸੀ ਡਾਕਟਰ ਅੰਬੇਦਕਰ ਦੇ ਬਾਰੇ, ਉਹਦੇ ਸਬੰਧ ਚ ਅੱਜ ਜ਼ਿਲ੍ਹਾ ਪ੍ਰਧਾਨ ਨਰੇਸ਼ ਪੁਰੀ ਜੀ ਔਰ ਸਾਡੇ ਬਬਲੀ ਭਾਜੀ ਔਰ ਜਿੰਨੀ ਕਾਂਗਰਸ ਹੈ, ਸਮੁੱਚੀ ਕਾਂਗਰਸ, ਜਿਹੜੇ ਵਰਕਰ, ਸਾਰੀ ਕਾਂਗਰਸ ਇੱਥੇ ਇਕੱਠੀ ਹੈ। ਇਹ ਅੱਜ ਇਸ ਕਰਕੇ ਇੱਥੇ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਆਏ ਆ ਕਿ ਜਿਹੜਾ ਜਨਤਾ ਪਾਰਟੀ ਦਾ ਉਹ ਚਿਹਰਾ, ਦਲਿਤ ਵਿਰੋਧੀ ਚਿਹਰਾ ਜਿਹੜਾ ਉਹ ਸਾਹਮਣੇ ਆ ਚੁੱਕਿਆ ਹੈ। ਇਹਨਾਂ ਦੀ ਜਿਹੜੀ ਸੋਚ ਹੈ ਉਹ ਜੱਗ ਜ਼ਾਹਰ ਹੋ ਚੁੱਕੀ ਹੈ ਔਰ ਜੇਕਰ ਇਹਨਾਂ ਨੇ ਆਪਣੇ ਪਦ ਤੋਂ ਅਸਤੀਫਾ ਨਹੀਂ ਦਿੱਤਾ ਜਾਂ ਨਹੀਂ ਮਾਫੀ ਮੰਗੀ, ਤੇ ਬੜੇ ਜ਼ੋਰ ਸ਼ੋਰ ਨਾਲ ਇਹ ਜਿਹੜਾ ਅੰਦੋਲਨ ਹੈ ਇਹ ਚਲਾਇਆ ਜਾਏਗਾ, ਕਿਉਂਕਿ ਇਹ ਜਿਹੜਾ ਹੈ ਇਹ ਡਾਕਟਰ ਅੰਬੇਦਕਰ ਦਾ ਅਪਮਾਨ ਨਹੀਂ, ਇਹ ਹਰ ਜਨ ਦਾ ਅਪਮਾਨ ਹੈ, ਕਿਉਂਕਿ ਉਹਨਾਂ ਨੇ ਸਾਨੂੰ ਇੱਕ ਰਾਈਟ ਵੇ ਤੇ ਚਲਾਇਆ ਔਰ ਸਾਨੂੰ ਜੀਣ ਦੀਆਂ ਰਾਹਾਂ ਜਿਹੜੀਆਂ ਨੇ ਜਾਂ ਸਾਡਾ ਹੱਕ ਹੈ ਜਾਂ ਦਲਿਤ ਹੈ ਜਾਂ ਇੱਕ ਇਸਤਰੀ ਵਰਗ ਦਾ ਜਿਹੜਾ ਹੱਕ ਦਵਾਇਆ ਸੀ, ਉਹ ਡਾਕਟਰ ਅੰਬੇਦਕਰ ਸਾਹਿਬ ਨੇ ਦਵਾਇਆ ਸੀ। ਅਸੀਂ ਇਹ ਕਦੀ ਬਰਦਾਸ਼ਤ ਨਹੀਂ ਕਰਾਂਗੇ ਔਰ ਇਹਨੂੰ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਪੂਰੇ ਹਿੰਦੁਸਤਾਨ ਦੇ ਵਿੱਚ ਇਹਨੂੰ ਆਪਣੀ ਆਵਾਜ਼ ਉਠਾਵਾਂਗੇ। ਔਰ ਇਹ ਜਿੱਥੇ ਜਿੱਥੇ ਵੀ ਕਿਤੇ ਸਾਡਾ ਦਲਿਤ ਭਾਈਚਾਰਾ ਜਾਂ ਜਿੱਥੇ ਜਿੱਥੇ ਵੀ ਇਸ ਗੱਲ ਦੀ ਕੋਈ ਗੱਲਬਾਤ ਜਿੱਥੇ ਪਹੁੰਚੀ ਹੈ, ਮੈਂ ਕਹਿੰਦਾ ਕਿ ਬਿਲਕੁਲ ਜ਼ੋਰਦਾਰ ਤਰੀਕੇ ਨਾਲ ਇਸ ਗੱਲ ਨੂੰ ਉਠਾ ਕੇ ਇਹ ਭਾਰਤੀ ਜਨਤਾ ਪਾਰਟੀ ਦਾ ਨਕਾਬ, ਜਿਹੜਾ ਝੂਠਾ ਨਕਾਬ ਦਲਿਤ ਵਿਰੋਧੀ ਹੈ, ਇਹਨੂੰ ਪੂਰਾ ਜੱਗ ਉਜਾਗਰ ਕੀਤਾ ਜਾਏ। ਅਸੀਂ ਇਸ ਗੱਲ ਦੇ ਬਿਲਕੁਲ ਖਿਲਾਫ ਹਾਂ। ਭਾਰਤੀ ਜਨਤਾ ਪਾਰਟੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਮਿਤ ਸ਼ਾਹ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਹੁਤ ਬਹੁਤ।
ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਪ੍ਰਧਾਨ ਹੈ ਰਾਜਾ ਵੜਿੰਗ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਸਾਰੇ ਕਾਂਗਰਸ ਕਮੇਟੀ ਦੇ ਜ਼ਿਲ੍ਹਾ ਲੈਵਲ ਤੇ ਧਰਨਾ ਦਿੱਤਾ ਔਰ ਅਮਿਤ ਸ਼ਾਹ, ਜਿਨ੍ਹਾਂ ਨੇ ਅੰਬੇਦਕਰ ਜੀ ਦੇ ਖਿਲਾਫ ਮਾੜੀ ਟਿੱਪਣੀ ਕੀਤੀ ਹੈ, ਉਹਨਾਂ ਦੇ ਖਿਲਾਫ ਅਸੀਂ ਇੱਥੇ ਧਰਨਾ ਦਿੱਤਾ ਔਰ ਉਹਨਾਂ ਦੇ ਖਿਲਾਫ ਪ੍ਰੋਟੈਸਟ ਕੀਤਾ, ਕਿਉਂਕਿ ਅੰਬੇਦਕਰ ਜੀ ਜਿਹੜੇ ਆ ਸਾਡੇ ਸੰਵਿਧਾਨ ਦੇ ਨਿਰਮਾਤਾ ਹੀ ਨਹੀਂ, ਲੱਖਾਂ ਲੋਕਾਂ, ਕਰੋੜਾਂ ਲੋਕਾਂ ਦੇ ਦਿਲਾਂ ਦੇ ਵਿੱਚ ਵਸਦੇ ਆ ਔਰ ਉਹਨਾਂ ਨੇ ਮਤਲਬ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ। ਉਹਨਾਂ ਬਾਰੇ ਬੋਲਣਾ ਔਰ ਸੰਵਿਧਾਨ ਦਾ ਘਾਣ ਕਰਨਾ ਅਮਿਤ ਸ਼ਾਹ ਲਈ ਇੱਕ ਸ਼ਰਮਨਾਕ ਗੱਲ ਹੈ। ਅਸੀਂ ਸਾਰੇ ਉਹਦੀ ਨਿਖੇਧੀ ਕਰਨੇ ਆ। ਅਗਰ ਉਹ ਆਪਣੀ ਇਹੋ ਜਿਹੀ ਸ਼ਬਦਾਵਲੀ ਤੋਂ ਨਾ ਹਟੇ ਤੇ ਇਹੋ ਜਿਹਾ ਪੂਰੇ ਹਿੰਦੁਸਤਾਨ ਦੇ ਵਿੱਚ ਪ੍ਰੋਟੈਸਟ ਹੋਣਗੇ, ਹੋ ਵੀ ਰਹੇ ਆ ਔਰ ਇਹਨੂੰ ਹੋਰ ਜ਼ਿਆਦਾ ਤੇਜ਼ ਕੀਤਾ ਜਾਏਗਾ। ਮੈਂ ਆਪਣੇ ਸਾਰੇ ਕਾਂਗਰਸੀ ਕਾਰਜਕਰਤਾ, ਲੀਡਰ ਸਾਹਿਬਾਨ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਅੰਬੇਦਕਰ ਜੀ ਦੇ ਪ੍ਰਤੀ ਆਪਣੀ ਸ਼ਰਧਾ ਰੱਖਦੇ ਹੋਏ ਇਹ ਪ੍ਰੋਟੈਸਟ ਮਾਰਚ ਕੀਤਾ ਔਰ ਉਹਨਾਂ ਨੂੰ ਉਹਨਾਂ ਦਾ ਆਈਨਾ ਦਿਖਾਇਆ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।